ਦੋਸਤ, ਇੱਕ ਮੱਝ ਤੁਹਾਨੂੰ ਦਿਖਾਉਣ ਲੱਗਿਆ, ਘਰੇਲੂ ਸੱਜਣ ਦੇ ਘਰੋਂ ਦਿਖਾਉਣੀ ਹੈ ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ। ਚੰਗੇ ਦੁੱਧ ਵਾਲੀ ਹੈ, ਚੰਗੇ ਬਾਡੀ ਢਾਂਚੇ ਦੀ ਹੈ, ਮੁਰ੍ਹਾ ਦੇ ਕਰੈਕਟਰ ਬਹੁਤ ਸੋਹਣੇ ਦਿਖਾਉਂਦੀ ਹੈ ਤੇ ਚੰਗੇ ਸੀਮਨ ਤੋਂ ਗੱਭਣ ਹੈ। ਬਾਕੀ ਜੋ ਵੀ ਜਾਣਕਾਰੀ ਹੋਊਗੀ ਆਪਾਂ ਛੋਟੇ ਵੀਰ ਤੋਂ ਸਾਂਝੀ ਕਰਵਾ ਦਿਆਂਗੇ ਤੇ ਖਰੀਦਣ ਵਾਲਾ ਵੀ ਕਿਸੇ ਵੀ ਢੰਗ ਤੋਂ ਜਿਹੜੀ ਉਹ ਕੋਲੇ ਆ ਕੇ ਉਹ ਤਸੱਲੀ ਬੇਝਿਜਕ ਕਰ ਸਕਦਾ ਗਾ। ਤੇ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਜਿਹੜਾ ਤੁਸੀਂ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਆਪਣਾ ਐਡਰੈਸ ਬੋਲ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਬਾਈ ਪਿੰਡ ਫਤਿਹਪੁਰ ਪਿੰਡੀ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹਾਂਜੀ
ਮੋਬਾਈਲ ਨੰਬਰ ਅਠਾਨਵੇਂ ਸੱਤ ਬਾਈ ਤਿਰਾਸੀ ਇੱਕ ਸੌ ਅਠਵੰਜਾ।
ਜੀ, ਤੇ ਤਪਾ ਇੱਥੋਂ ਲਗਭਗ ਸੱਤ ਕਿਲੋਮੀਟਰ ਤੇ ਅੱਠ ਦਸ ਕਿਲੋਮੀਟਰ ਬਰਨਾਲਾ ਹੋਊਗਾ ਤੇ ਵੱਡੇ ਪਿੰਡ ਨੇੜੇ ਜਿਵੇਂ ਮਹਿਤਾ ਇੱਧਰੋਂ ਆ ਗਿਆ, ਧੌਲਾ ਨੇੜੇ ਆ ਗਿਆ ਨਾ।
ਸੱਤ ਕੁ ਸੱਤ ਅੱਠ ਕਿਲੋਮੀਟਰ ਬਾਈ। ਹਾਂ ਜੀ। ਮਹਿਤਾ ਧੌਲਾ। ਹਾਂਜੀ ਹਾਂਜੀ।
ਠੀਕ ਆ। ਤੇ ਜਿਹੜੀ ਆਪਾਂ ਇਹ ਮੱਝ ਵੇਚਣੀ ਆ, ਘਰ ਦੂ ਹੀ ਆਪਣੀ ਇਹ?
ਹਾਂਜੀ ਬਾਈ, ਘਰ ਦੀ ਬਾਈ, ਹਰਿਆਣੇ ਚੋਂ ਲਿਆਏ ਸੀ ਪਹਿਲੇ ਸੂਏ ਝੋਟੀ।
ਪਹਿਲੇ ਸੂਏ।
ਹਾਂਜੀ ਆਪਾਂ
ਅੱਛਾ ਜੀ, ਤੇ ਹੁਣ ਇਹ ਕਿਹੜਾ ਸੂਆ ਸੂੰਦੀ ਆ?
ਹੁਣ ਇਹ ਤੀਜਾ ਸੂਆ ਸੂੰਦੀ ਆ ਬਈ ਆਪਣੇ ਕੋਲੇ, ਤੇ ਦੂਜੇ ਸੂਏ ਸੂਈ ਸੀ ਪਿਛਲੀ ਵਾਰ।
ਤੀਜਾ ਸੂਆ ਸੂਣਾ। ਅੱਜ ਬਾਈ ਤਰੀਕ ਗਿਆਰ੍ਹਵਾਂ ਮਹੀਨਾ ਦੋ ਹਜ਼ਾਰ ਪੱਚੀ ਦੀ ਵੀਡੀਓ ਬਣਦੀ ਆਪਣੀ।
ਹਾਂਜੀ ਹਾਂਜੀ ਹਾਂਜੀ।
ਤੇ ਸੂਣ ਦੇ ਦਿਨ ਕਿੰਨੇ ਬਾਕੀ ਇਹਦੇ?
ਇਹਦੇ ਛੱਬੀ ਤਰੀਕ ਨੂੰ ਦਿਨ ਪੂਰੇ ਹੁੰਦੇ ਬਈ।
ਚਾਰ ਦਿਨ ਬਾਕੀ ਰਹਿ ਗਏ।
ਹਾਂਜੀ ਹਾਂਜੀ।
ਤੇ ਕਿਹੜਾ ਸੀਮਨ ਲੱਗਿਆ ਵਾ ਹੁਣ?
ਇਹਦੇ ਕੋਹੀਨੂਰ ਤੋਂ ਗੱਭਣ ਆ ਬਈ ਇਹ।
ਕੋਹਿਨੂਰ ਤੋਂ।
ਹਾਂਜੀ ਹਾਂਜੀ।
ਤੇ ਪਿਛਲੇ ਸਾਲ ਦਾ ਬੱਚਾ ਦਾ ਕੋਈ?
ਪਿਛਲੇ ਸਾਲ ਦੀ ਆ ਚੌਦਾਂ ਸੱਤਰ ਦਸ ਦੀ ਕੱਟੀ ਆ ਬਈ ਇਹਦੀ।
ਇਹ ਦੂਜੇ ਸੂਏ ਦੀ ਆ?
ਹਾਂ, ਦੂਜੇ ਸੂਏ ਦੀ ਬਈ।
ਜਦੋਂ ਪਹਿਲੇ ਸੂਏ ਲੈ ਕੇ ਆਏ ਸੀ ਉਦੋਂ ਬੱਚਾ ਉਹਦਾ ਕੱਟਾ ਸੀ, ਉਹ ਆਪਾਂ ਸੇਲ ਕਰਤਾ ਸੀ।
ਉਦੋਂ ਕੱਟਾ ਸੀ ਬਈ। ਹਾਂਜੀ, ਸੇਲ ਕਰਤਾ।
ਤੇ ਇਹ ਕੱਟੀ ਦੀ ਇਸ ਟਾਈਮ ਉਮਰ ਕਿੰਨੀ ਹੁਣ?
ਇਹ ਤੇਰਾਂ ਸਾਢੇ ਤੇਰਾਂ ਮਹੀਨੇ ਦੇ ਬਈ ਲਗਭਗ।
ਗਰੋਥ ਬਹੁਤ ਚੰਗੀ ਹੈ ਨਾ, ਦੇਖਣ 'ਚ ਇੱਦਾਂ ਵੀ ਦੋ ਸਾਲ ਦੀ ਹੋਈ ਇੱਦਾਂ ਕੱਟੀ ਲੱਗਦੀ ਹੈਗੀ।
ਹਾਂਜੀ ਹਾਂਜੀ ਬਈ। ਨਹੀਂ ਚੋ ਹਾਂਜੀ ਹਾਂਜੀ, ਚੌਦਾਂ ਸੱਤਰ ਦਸ।
ਚੌਹੱਤਰ ਦਸ ਸੀਮਨ ਦੀ ਇਹ, ਤੇ ਹੁਣ ਇਹਦੇ ਲੱਗਿਆ ਲਕਸ਼ਮੀ ਡੇਅਰੀ ਫਾਰਮ ਦਾ ਕੋਹਿਨੂਰ।
ਲਕਸ਼ਮੀਆਂ ਦਾ ਕੋਹੀਨੂਰ ਬਈ।
ਠੀਕ ਆ। ਤੇ ਜਿਹੜਾ ਦੂਜੇ ਤੇ ਪਹਿਲੇ ਸੂਏ ਦੁੱਧ ਆਪਾਂ ਚੋਇਆ ਹੈਗਾ,
ਪਹਿਲੇ ਸੂਏ ਬਈ ਲਗਭਗ ਪੰਦਰਾਂ ਕੁ ਕਿਲੋ, ਦੂਜੇ ਸੋਲਾਂ ਪਲੱਸ ਚੱਲੀ ਗਈ ਆ।
ਜਾਣੀ ਸਾਢੇ ਸੋਲਾਂ, ਸਤਾਰਾਂ, ਸੋਲਾਂ ਤੋਂ ਉੱਤੇ ਉੱਤੇ ਚੱਲੀ ਗਈ ਹੈਗੀ।
ਸਾਢੇ ਸੋਲਾਂ ਸਤਾਰਾਂ।
ਠੀਕ। ਤੇ ਇਸ ਵਾਰ ਹੁਣ ਕੀ ਉਮੀਦ ਕਰਦੇ ਜੀ, ਸੋਲਾਂ ਦੀ ਜਾਂ ਸਤਾਰਾਂ ਦੀ ਜਾਂ ਪੰਦਰਾਂ ਦੀ?
ਹਾਂਜੀ ਹਾਂਜੀ। ਸਤਾਰਾਂ ਅਠਾਰਾਂ ਕਿਲੋ ਦੀ ਉਮੀਦ ਤਾਂ ਹੈਗੀ ਆ ਬਈ, ਝੋਟੀ ਵੱਡੀ ਬੁੱਢੀ ਬਹੁਤ ਆ।
ਹਾਈਟ ਲੈਂਥ ਬਹੁਤ ਜ਼ਿਆਦਾ ਨਾ।
ਹਾਂ ਹਾਂ, ਫੁੱਲ ਵੱਡੀ ਝੋਟੀ ਆ।
ਹਾਂ, ਇਹ ਤੋਂ ਪਹਿਲਾਂ ਤੁਹਾਨੂੰ ਮਿੱਤਰੋ ਫੇਸ ਕੁਆਲਿਟੀ ਮੈਂ ਝੋਟੀ ਦਿਖਾਉਣਾਗਾ। ਬਹੁਤ ਜ਼ਿਆਦਾ ਉੱਚਾ ਕੱਦ ਕਾਠ ਆ ਗਿਆ ਤੇ ਬਿਲਕੁਲ ਜੈਡ ਬਲੈਕ ਸ਼ਾਹ ਕਾਲੀ ਕਹਿ ਸਕਦਾ ਆਪਾਂ।
ਬਾਕੀ ਠੰਡੀ ਸੀ। ਹਾਂਜੀ ਹਾਂਜੀ।
ਤੇ ਅੱਡਰ ਦੀ ਬਣਾਵਟ ਆ ਜਿਹੜੀ ਲੇਵੇ ਦੀ ਨਾ, ਉਹ ਬਹੁਤ ਸੋਹਣੇ ਫਿਟਿੰਗ ਵਾਲਾ ਜਿਹੜਾ ਕੰਪੈਕਟ ਅੱਡਰ ਕਰਮਾਂ ਨੂੰ ਲੱਗਿਆ ਹੋਇਆ ਹੈਗਾ। ਤੇ ਬਾਕੀ ਪੁੱਠੇ ਦੀ ਬਣਤਰ ਢਾਂਚਾ ਬਹੁਤ ਮਜ਼ਬੂਤ ਹੈਗਾ। ਇੱਥੋਂ ਥਣਾਂ ਦੀ ਬਣਤਰ ਦਿਖਾ ਦਿੰਦਾ ਹੈਗਾ ਤੇ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆਪਾਂ, ਤੋਰ ਦੇ ਵੀਰੇ। ਬਾਕੀ ਤੁਹਾਨੂੰ ਪਤਾ ਘਰੇਲੂ ਜਿਹੜਾ ਪਸ਼ੂ ਥੋੜ੍ਹਾ ਤੁਰਨ ਵੇਲੇ ਜ਼ਰੂਰ ਕਈ ਵਾਰੀ ਕਰ ਜਾਂਦਾ ਹੁੰਦਾ ਹੈਗਾ, ਤੇ ਬਾਕੀ ਉਸ ਤਰ੍ਹਾਂ ਜੱਜਮੈਂਟ ਕਰ ਲਿਓ ਜੇ ਕੋਈ ਉਨੀ ਕੀ ਹੁੰਦੀ ਹੈ ਤੁਰਨ 'ਚ।
ਉਹਦੀ
ਤੇ ਬਾਕੀ ਤੁਸੀਂ ਕੋਲ ਆ ਕੇ ਦੇਖੋਗੇ ਝੋਟੀ ਜਿਹੜੀ ਜਿਹੜੀ ਖੂਬਸੂਰਤੀ ਉਹ ਬੜੀ ਬਾਕਮਾਲ ਹੈਗੀ। ਲੈ ਇੱਥੋਂ ਨਿਗਾਹ ਮਾਰ ਸਕਦੇ ਮਿੱਤਰੋ, ਲੰਬੀ ਤੋਰ ਲਈ ਵੀਰੇ ਗੇਟ ਕਨੀ ਨੂੰ। ਕੋਲ ਆ ਕੇ ਦੇਖੋ ਤੁਸੀਂ, ਬੇਲ ਉਦੋਂ ਵੱਧ ਹੈ, ਉਚਾਈ ਉਦੋਂ ਵੱਧ ਹੈ ਤੇ ਪੁੱਠਾ ਜਿਹੜਾ ਚੌੜਾਈ ਹੈ ਇਹ ਉਦੋਂ ਵੱਧ ਹੈਗੀ। ਯਾਨੀ ਕਿਸੇ ਪਾਸੇ ਤੋਂ ਆਪਾਂ ਹੱਥ ਧਰਨ ਵਾਲੀ ਗੱਲ ਨਹੀਂ ਆਪਾਂ ਕਹਿ ਸਕਦੇ ਵੀ ਝੋਟੀ ਦੀ ਖੂਬਸੂਰਤੀ ਬੜੀ ਬਾਕਮਾਲ ਹੈਗੀ, ਦੁੱਧ ਦਾ ਰਿਕਾਰਡ ਵੀ ਚੰਗਾ ਹੈ ਤੇ ਚੰਗੇ ਸੀਮਨ ਤੋਂ ਗੱਭਣ ਹੈ। ਦੇਖ ਟਿਕਾ ਲੈ ਚੱਲੀ ਵੀਰੇ। ਤੋਰਨ ਦਾ ਮਕਸਦ ਸਿਰਫ ਇੰਨਾ ਕੁ ਹੁੰਦਾ ਵੀ ਚੱਲ ਤੁਹਾਨੂੰ ਤੋਰ ਦਾ ਪਤਾ ਲੱਗ ਜਾਂਦਾ ਵੀ ਕਿੱਦਾਂ ਜਿਹੜਾ ਸਰੀਰ ਦਿੱਖ ਹੁੰਦੀ ਪਸ਼ੂ ਕਿੱਦਾਂ ਦਿਖਦੀ ਹੈਗੀ, ਤੇ ਕੋਈ ਲੰਗ ਲੁੰਗ ਨਾ ਹੋਵੇ, ਕੋਈ ਸੱਟ ਫੇਟ ਨਾ ਹੋਵੇ, ਤੇ ਅੱਡਰ ਦੀ ਬਣਾਵਟ ਤੁਰਨ ਵੇਲੇ ਜਿਹੜੀ ਉਹ ਕਿੱਦਾਂ ਦੀ ਹੁੰਦੀ ਹੈ ਨਾ, ਤੇ ਇਹੀ ਮਕਸਦ ਹੁੰਦਾ। ਬਾਕੀ ਆਪਾਂ ਬਾਈ ਨੂੰ ਰੇਟ ਪੁੱਛ ਲੈਣਾ ਵੀ ਕਿੰਨਾ ਕਰਨਾ, ਕੀ ਗੱਲਬਾਤ ਹੈਗੀ। ਤੇ ਵੀਰੇ ਫਿਰ ਆਪਾਂ ਮੁੱਲ ਵਾੜੀ ਕਿੰਨਾ ਫੋਨ ਤੇ ਕਰਾਂਗੇ, ਜਾਇਜ਼ ਹੀ ਹੋਊਗਾ।
ਮੁੱਲ ਬਾਈ ਫੋਨ ਤੇ ਕਰਾਂਗੇ। ਹਾਂਜੀ ਹਾਂਜੀ, ਜਾਇਜ਼ ਹੀ ਹੋਊਗਾ ਬਾਈ।
ਤੇ ਵੇਚਣ ਦਾ ਕੀ ਕਾਰਨ ਆ ਫਿਰ, ਮਤਲਬ ਇੰਨੀ ਚੰਗੀ ਝੋਟੀ?
ਵੇਚਣ ਬਾਈ ਆਪਾਂ ਗਾਈਆਂ ਹੀ ਵਧਾਉਣੀਆਂ ਨੇ, ਆਪਣੇ ਕੋਲ ਪਹਿਲਾਂ ਤੋਂ ਵੀ ਗਾਵਾਂ ਹੀ ਸੀਗੀਆਂ ਤੇ ਇਹ ਤਾਂ ਬਸ ਉਹੀ ਸ਼ੌਂਕ ਨੂੰ ਲਿਆਏ ਸੀ, ਹਰਿਆਣੇ ਚੋਂ ਗਏ ਸੀ, ਉਧਰ ਮੁੰਡੇ ਯਾਰ ਦੋਸਤ ਸੀ, ਉਹਨਾਂ ਤੋਂ ਲੈ ਲਈ ਤੇ ਤਾਂ ਕਰਕੇ ਬਸ ਹੁਣ ਵੇਚ।
ਹੂੰ, ਅੱਛਾ, ਠੀਕ ਆ। ਹੁਣ ਗਾਵਾਂ ਦੇ ਜਿਹੜੇ ਕੰਮ ਵਧਾਉਣਾ ਆਪਾਂ, ਤੇ ਇੱਧਰਲੀ ਸਾਈਡ ਗਾਵਾਂ ਦਾ ਤੁਸੀਂ ਦੇਖ ਸਕਦੇ ਹੋ ਵੀ ਕੋਲ ਲਗਭਗ ਦਸ ਕੁ ਦੇ ਆਸ-ਪਾਸ ਜਿਹੜੀਆਂ ਗਾਵਾਂ ਤੇ ਤਿੰਨ ਚਾਰ ਵੱਛੀਆਂ, ਬਾਰਾਂ ਤੇਰਾਂ ਨਗ ਰੱਖੇ ਹੋਏ ਨੇਗੇ, ਤੇ ਜਿਨ੍ਹਾਂ ਚੋਂ ਇਹ ਝੋਟੀ ਬਾਈ ਨੇ ਸੇਲ ਕਰਨੀ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਇਧਰ ਤੁਹਾਨੂੰ ਦੁਬਾਰਾ ਮੈਂ ਅਡਰ ਦੀ ਬਣਾਵਟ ਫੇਰ ਦਿਖਾ ਦਿੰਦਾ ਬੈਕ ਸਾਈਡ ਤੋਂ ਹੋ ਕੇ। ਹੁਣ ਵੀਰੇ ਇੱਧਰ ਹੋ ਜਾ, ਕੋਈ ਗੱਲ ਨਹੀਂ। ਇੱਥੋਂ ਤੁਹਾਨੂੰ ਮੈਂ ਕਵੰਡੀ ਸਾਈਡ ਤੋਂ ਜਿਹੜੀ ਥਣਾਂ ਦੀ ਬਣਤਰ ਉਹ ਦਿਖਾ ਦੇਣਾ, ਠੀਕ ਹੈ। ਇੱਥੋਂ ਦੇਖ ਸਕਦੇ ਹੋਗੇ ਥਣ ਸੋਹਣੇ ਨੇ, ਚਾਰ ਚੰਗੇ ਗੈਪ 'ਚ ਲੱਗੇ ਹੋਏ ਨੇਗੇ ਤੇ ਢਾਂਚਾ ਬੜਾ ਮਜ਼ਬੂਤ ਹੈ।
ਬਸ ਇਹ ਤਾਂ ਕੱਟੀ ਲੈਣ ਦਾ ਹੀ ਮਕਸਦ ਸੀ ਬਈ, ਉਹ ਆਪਾਂ ਲੈ ਲਈ ਤੇ ਅੱਗੇ ਕੱਟੀ ਤਿਆਰ ਕਰਾਂਗੇ ਜੀ।
ਹੂੰ, ਸਹੀ ਆ। ਹਾਂ, ਜਦ ਕੱਟੀ ਜਿਵੇਂ ਦੇਖ ਸਕਦੇ ਹੋ, ਤੁਹਾਨੂੰ ਦੁਬਾਰਾ ਮੈਂ ਗਰੋਥ ਕੱਟੀ ਦਿਖਾਉਣਾ।
ਹਾਂਜੀ ਹਾਂਜੀ,
ਇੱਥੋਂ ਨਿਗਾਹ ਮਾਰੋ ਕੱਟੀ ਦੇ ਵਿੱਚ ਹੁਣ, ਤੇ ਕੱਟੀ ਦੀ ਬਣਾਵਟ ਦੇਖੋ ਆਹ ਚੀਜ਼ ਤੇ।
ਦਾ ਬਰੀਡ ਖਾਤਰ ਹੀ ਲਈ ਸੀ ਬਾਈ।
ਲਗਭਗ ਹਜੇ ਸਵਾ ਸਾਲ ਦੀ ਕੱਟੀ ਹੈਗੀ ਤੇ ਗੱਭਣ ਹੋਣ ਦੇ ਬਿਲਕੁਲ ਕਾਬਲ ਹੋਈ ਬਿਨਾਂ ਇਸ ਟਾਈਮ ਨਾ।
ਹਾਂਜੀ ਹਾਂਜੀ ਬਾਈ, ਮੂਹਰੇ ਕਰਾ ਰਹੇ ਹਾਂ ਜੀ।
ਇਹ ਮਤਲਬ ਦੋ ਇਹ ਬਰੀਡ ਦੀ ਗੱਲ ਵੀ ਮੇਨ ਆ ਗਈ ਤੇ ਫੀਡ ਦੀ ਆ ਗਈ ਨਾ।
ਹਾਂ ਹਾਂ ਹਾਂ।
ਚੰਗੀ ਸਾਂਭ ਸੰਭਾਲ ਤੰਗ ਇੰਨੀ ਗਰੋਥ ਕੀਤੀ ਹੈ, ਇਕੱਲੀ ਇਹ ਨਹੀਂ ਵੀ ਇਕੱਲੀ ਬਰੀਡ ਹੈ, ਤੇ ਇਕੱਲੀ ਬਰੀਡ ਫੀਡ ਵੀ ਕੁਛ ਨਹੀਂ ਕਰਦੀ, ਨਾਲ ਬਰੀਡ ਵੀ ਜ਼ਰੂਰੀ ਹੈ ਨਾ। ਤੇ ਬਾਕੀ ਮੱਝ ਦੇ ਵਿੱਚ ਤੁਹਾਨੂੰ ਫਿਰ ਨਿਗਾਹ ਮਰਵਾ ਦੇਣਾਗਾ ਤੇ ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਜਿਹੜੇ ਉਹ ਥਣਾਂ ਦੀ ਬਣਤਰ ਚੈੱਕ ਕਰਾ ਦੇਣਾਗਾ। ਤੇ ਪਿੰਡ ਬਾਈ ਦਾ ਧੌਲਾ ਪਿੰਡੀ ਆ ਗਿਆ, ਫਤਿਹਪੁਰ ਪਿੰਡੀ ਕਹਿ ਦਿੰਦੇ ਆ, ਤਪੇ ਤੇ ਬਰਨਾਲੇ ਬਿਲਕੁਲ ਨੇੜੇ ਲੱਗ ਗਿਆ। ਤੇ ਬਾਈ ਸੰਪਰਕ ਨੰਬਰ ਇੱਕ ਵਾਰੀ ਫੇਰ ਬੋਲ ਦੀਂ।
ਨੰਬਰ ਬਾਈ ਅਠਾਨਵੇਂ ਸੱਤ ਬਾਈ ਤਿਰਾਸੀ ਇੱਕ ਸੌ ਅਠਵੰਜਾ ਜੀ।
ਠੀਕ ਹੈ, ਇਹ ਬਾਈ ਦਾ ਸੰਪਰਕ ਨੰਬਰ ਹੈ ਤੇ ਜਿਹੜੇ ਵੀਰ ਨੂੰ ਮੱਝ ਪਸੰਦ ਆਊਗੀ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।